ਅੱਜ ਸਮਰਾਲਾ ਦੇ ਕੋਆਪਰੇਟਿਵ ਬੈਂਕ ਵਿੱਚ ਉਸ ਸਮੇਂ ਹੰਗਾਮਾ ਦੇਖਣ ਨੂੰ ਮਿਲਿਆ, ਜਦ ਅਲੱਗ-ਅਲੱਗ ਪਿੰਡਾਂ ਦੇ 100 ਤੋਂ 150 ਕਿਸਾਨ ਕੋਆਪਰੇਟਿਵ ਬੈਂਕ ਸਮਰਾਲਾ ਵਿੱਚ ਆਪਣੇ ਪੈਸੇ ਜਮ੍ਹਾਂ ਕਰਾਉਣ ਜਾਂ ਕਢਾਉਣ ਲਈ ਪਹੁੰਚੇ। ਮਈ ਮਹੀਨੇ ਅੱਤ ਦੀ ਗਰਮੀ ਵਿੱਚ ਬੈਂਕ ਦੇ ਨਾ ਏਸੀ ਚੱਲ ਰਹੇ ਸੀ ਅਤੇ ਨਾ ਹੀ ਪੱਖੇ ਚੱਲ ਰਹੇ ਸੀ। ਜ਼ਿਆਦਾਤਰ ਬਜ਼ੁਰਗ ਕਿਸਾਨ ਗਰਮੀ ਨਾਲ ਲੱਥਪੱਥ ਲਾਈਨ ਵਿੱਚ ਖੜੇ ਆਪਣੀ ਨੰਬਰ ਦੀ ਉਡੀਕ ਕਰ ਰਹੇ ਸਨ। ਬੈਂਕ ਵਿੱਚ ਕਿਸਾਨਾਂ ਦੇ ਪੀਣ ਲਈ ਠੰਡੇ ਪਾਣੀ ਦਾ ਪ੍ਰਬੰਧ ਨਹੀਂ ਸੀ। ਬੈਂਕ ਦਾ ਵਾਟਰ ਕੂਲਰ ਖਰਾਬ ਸੀ ਅਤੇ ਉਸ ਵਿੱਚ ਪਾਣੀ ਵੀ ਗੰਦਾ ਸੀ, ਜਿਸ ਨੂੰ ਦੇਖ ਕੇ ਕਿਸਾਨ ਭੜਕ ਗਏ। ਕਿਸਾਨ ਆਪਣੀ ਪਿਆਸ ਬੁਝਾਉਣ ਦੇ ਲਈ ਬੈਂਕ ਦੇ ਬਾਹਰ ਲੱਗੀ ਹੋਈ ਟੂਟੀ ਵਿੱਚੋਂ ਟੈਂਕੀ ਦਾ ਗਰਮ ਪਾਣੀ ਪੀਣ ਲਈ ਮਜਬੂਰ ਸਨ। ਕਿਸਾਨਾਂ ਨੇ ਬੈਂਕ ਵੱਲੋਂ ਕੀਤੇ ਗਏ ਪ੍ਰਬੰਧਾਂ ਤੇ ਜੰਮ ਕੇ ਭੜਾਸ ਕੱਢੀ।
ਕੀ ਨਾਂ ਜੀ?
ਮੇਰਾ ਨਾਮ ਪਵਿੱਤਰ ਸਿੰਘ ਹੈ ਜੀ।
ਕੀ ਮਸਲਾ ਕੀ ਹੈ ਤੁਸੀਂ ਬੈਂਕ ਬਾਰੇ?
ਮਸਲਾ ਹੈ ਜੀ, ਬੈਂਕ ਦੇ ਵਿੱਚ ਆਏ ਆ, ਇੱਕ ਤਾਂ ਜਿਹੜੀ ਆ ਮਤਲਬ ਪੇਮੈਂਟ ਹੋਈ ਆ, ਉਹ ਬੜੀ ਲੇਟ ਹੋਈ ਆ। ਇਹਨਾਂ ਨੇ ਲੇਟ ਹੋਣ ਦੇ ਬਾਵਜੂਦ ਵੀ ਪਰ ਬੈਂਕ ਦੇ ਵਿੱਚ ਜਿਹੜੇ ਪੱਖੇ ਨੇ ਜਾਂ ਏਸੀ ਨੇ ਜਾਂ ਪਾਣੀ ਦਾ ਪ੍ਰਬੰਧ ਆ ਜਾਂ ਲੈਟਰਿਨ ਬਾਥਰੂਮ, ਕੋਈ ਵੀ ਮਤਲਬ ਚੰਗੀ ਤਰ੍ਹਾਂ ਹੱਲ ਨਹੀਂ ਕੀਤਾ ਹੁਣ ਤੱਕ। ਜਿਹੜੇ ਜ਼ਿਮੀਦਾਰ ਨੇ, ਘੱਟੋ ਘੱਟ 100 150 ਜ਼ਿਮੀਦਾਰ ਅੰਦਰ, ਬੈਂਕ 'ਚ ਹੁਮਸ ਬਹੁਤ ਆ। ਇਹਦੇ ਨਾਲ ਕੋਈ ਸਾਹ ਦਾ ਮਰੀਜ਼ ਆ ਬੰਦਾ, ਉਹ ਮਰ ਸਕਦਾ, ਉਹਨੂੰ ਅਟੈਕ ਆ ਸਕਦਾ ਜਾਂ ਕੋਈ ਹਾਰਟ ਦਾ। ਬਜ਼ੁਰਗ ਆਉਂਦੇ ਨੇ ਇੱਥੇ ਔਰ ਜ਼ਿਮੀਦਾਰ ਬੜੇ ਪਰੇਸ਼ਾਨ ਨੇ ਇਹ ਗੱਲ ਤੋਂ।
ਏਸੀ ਵੀ ਨਹੀਂ ਚੱਲਦੇ?
ਨਹੀਂ, ਬਿਲਕੁਲ ਨਹੀਂ।
ਬੈਂਕ ਕਿਹੜੀ ਹੈ ਜੀ?
ਇਹ ਹੈਗੀ ਆ ਸੈਂਟਰ ਕੋਆਪਰੇਟਿਵ ਬੈਂਕ ਆ ਜੀ।
ਤੁਸੀਂ ਇਹਦੀ ਸ਼ਿਕਾਇਤ ਕੀਤੀ ਉਹਨੇ ਜਦੋਂ?
ਮੈਨੇਜਰ ਦਾ ਪਤਾ ਹੀ ਹੈ ਜੀ, ਜਦ ਉੱਥੇ ਲੋਕ ਕਹਿੰਦੇ ਨੇ ਰੌਲਾ ਪੈਂਦਾ ਬਹੁਤ ਜ਼ਿਆਦਾ।
ਕਿਸੇ ਨਾਲ ਹੋਰ ਗੱਲ ਹੋ ਰਹੀ ਬੈਂਕ ਅਧਿਕਾਰੀ ਨੇ?
ਤੁਸੀਂ ਮੈਨੇਜਰ ਸਾਹਿਬ ਨਾਲ ਗੱਲ ਕਰ ਸਕਦੇ ਹੋ ਆਪ ਵੀ, ਵੀ ਦੱਸੋ ਜੀ ਇਹਦਾ ਹੱਲ ਕੀ।
ਕਹਿਣਾ ਕੀ ਚਾਹੁੰਦੇ ਹੋ ਉਹਨਾਂ ਨੂੰ?
ਅਸੀਂ ਇਹ ਕਹਿਣਾ ਚਾਹੁੰਦੇ ਵੀ ਇੱਥੇ ਪ੍ਰਬੰਧ ਪੂਰਾ ਹੋਣਾ ਚਾਹੀਦਾ, ਪੱਖੇ ਹੋਣੇ ਚਾਹੀਦੇ ਨੇ, ਏਸੀ ਹੋਣੇ ਚਾਹੀਦੇ ਨੇ। ਜ਼ਿਮੀਦਾਰ ਜਦੋਂ ਵਿਆਜ ਦੇ ਰਿਹਾ, ਪੇਮੈਂਟਾਂ ਕਰ ਰਿਹਾ, ਜ਼ਿਮੀਦਾਰ ਦੀ ਸਹੂਲਤ ਲਈ ਇੱਥੇ ਹੋਣਾ ਚਾਹੀਦਾ ਸਭ ਕੁਝ।
ਪਹਿਲਾਂ ਵੀ ਹੈ, ਉਦੋਂ ਵੀ ਇਸ ਤਰ੍ਹਾਂ ਦੀ, ਅੱਜ ਹੀ ਦੇਖਣ ਨੂੰ ਮਿਲਿਆ?
ਨਹੀਂ, ਅਸੀਂ ਤਾਂ ਪਹਿਲਾਂ ਸੀਜ਼ਨ ਆ ਦੇਖਿਆ।
ਕੀ ਨਾਂ ਜੀ?
ਹਾਂਜੀ, ਸੁਖਦੀਪ ਸਿੰਘ ਆ ਜੀ।
ਕਿਹੜਾ ਪਿੰਡ ਹੈ?
ਪਿੰਡ ਬੋਹਾਪੁਰ ਜੀ।
ਕੀ ਮਸਲਾ ਕੀ ਹੈ?
ਮਸਲਾ ਸਰ ਤੁਸੀਂ ਦੇਖ ਹੀ ਸਕਦੇ ਹੋ, ਕੋਈ ਏਸੀ ਨਹੀਂ ਚੱਲ ਰਿਹਾ, ਕੋਈ ਪੱਖਾ ਨਹੀਂ ਚੱਲ ਰਿਹਾ, ਕੋਈ ਪਾਣੀ ਦਾ ਪ੍ਰਬੰਧ ਹੈ ਨਹੀਂ ਜੀ। ਤੇ ਜਿੰਨੇ ਵੀ ਬਜ਼ੁਰਗ ਨੇ ਸਾਰੇ ਜੀ, ਤੇ ਉਹ ਗਰਮੀ ਨਾਲ ਪਰੇਸ਼ਾਨ ਨੇ ਜੀ।
ਤੁਸੀਂ ਇਹਦੇ ਬਾਰੇ ਬੈਂਕ ਅਧਿਕਾਰੀ ਨਾਲ ਗੱਲ ਕੀਤੀ ਹੈ?
ਨਹੀਂ, ਕਰੀ ਤਾਂ ਨਹੀਂ, ਸਿਕਿਉਰਿਟੀ ਗਾਰਡ ਨਾਲ ਕਰੀ ਸੀਗੀ, ਉਹ ਸਿਰਫ ਇੱਕ ਗੇਟ ਖੋਲਿਆ ਜ਼ਰੂਰ ਜੀ।
ਲਾਈਟ ਹੈਗੀ ਹੈ?
ਲਾਈਟ ਹੈਗੀ ਆ ਜੀ।
ਤੇ ਕੀ ਕਾਰਨ ਹੋ ਸਕਦਾ ਵੀ ਬੰਦ ਹੋਣ ਦਾ ਇਹਦੇ ਪਿੱਛੇ?
ਇਹਨੂੰ ਖਰਾਬੀ ਆ ਨਾ ਜੀ, ਕਰਵਾ ਨਹੀਂ ਰਹੇ, ਪਤਾ ਵੀ ਸੀਜ਼ਨ ਆ ਰਿਹਾ ਜੀ, ਜ਼ਿਮੀਂਦਾਰਾਂ ਨੇ ਬੈਂਕ ਦੇ ਲੈਣ ਦੇਣ ਕਰਨਾ ਜੀ।
ਹਰ ਸਾਲ ਇਹ ਸੀਜ਼ਨ ਤਾਂ ਆਉਂਦੀ ਆਉਂਦੀ ਵੀ ਜ਼ਿਮੀਂਦਾਰ ਹਰ ਸਾਲ ਇਹ ਸਮੱਸਿਆ,
ਹਰ ਸਾਲ ਇਹ ਹੁੰਦੇ ਨੇ। ਪਾਣੀ ਦਾ ਪ੍ਰਬੰਧ ਪਹਿਲਾਂ ਵੀ ਨਹੀਂ ਸੀਗਾ ਜੀ ਤੇ ਹੁਣ ਵੀ ਨਹੀਂ ਹੈਗਾ, ਦੇਖ ਲਓ ਤੁਸੀਂ ਜਾ ਕੇ।
ਲਗਾਤਾਰ ਸਮੱਸਿਆ ਆ ਰਹੀ ਹੈ।
ਹਾਂਜੀ, ਆ ਰਹੀ ਆ ਜੀ। ਪੱਖੇ, ਜਿੰਨੇ ਵੀ ਪੱਖੇ ਨੇ ਜੀ, ਐਡੀ ਵੱਡੀ ਬੈਂਕ ਆ, ਤਿੰਨ ਪੱਖੇ ਚੱਲ ਰਹੇ ਨੇ ਜੀ।
ਕੀ ਕਹਿਣਾ ਚਾਹੁੰਦੇ ਹੋ ਲੱਗੇ? ਕਿਹਦੀ ਨਲਾਇਕੀ ਹੈ?
ਅਸੀਂ ਇਹ ਕਹਿੰਦੇ ਆ ਵੀ ਮਤਲਬ ਏਸੀ ਚੱਲਣ ਜੀ, ਪੱਖੇ ਚੱਲਣ ਜੀ, ਕੋਈ ਕਿਸਾਨਾਂ ਨੂੰ ਦਿੱਕਤ ਨਾ ਆਵੇ ਜੀ, ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਜੀ।
ਕਿੰਨਾ ਕੁ ਜ਼ਿਮੀਂਦਾਰ ਅੰਦਰ ਇਸ ਟਾਈਮ?
ਹੈਗਾ ਜੀ ਘੱਟੋ ਘੱਟ 200 ਡੇਢ ਗੇੜ ਹੈਗਾ ਜੀ, 150 ਦੇ।
ਕਿਹੋ ਜਿਹਾ ਮਾਹੌਲ, ਕਿਹੋ ਜਿਹਾ ਅੰਦਰ?
ਮਾਹੌਲ ਤੁਸੀਂ ਦੇਖ ਹੀ ਲਿਆ, ਗਰਮੀ ਕਿੰਨੀ ਆ ਜੀ, ਹੁਮਸ ਕਿੰਨੀ ਆ ਜੀ। ਹਾਂਜੀ।
ਵੀ ਤੁਹਾਡਾ ਕਿਹੜਾ ਪਿੰਡ ਹੈ?
ਸਰਵੰਸ ਕੌਰ। ਅਟਾਲਾ ਜੀ।
ਕੀ ਕਹਿਣਾ ਚਾਹੁੰਦੇ ਬੈਂਕ ਤੇ ਆਏ?
ਅਸੀਂ ਬੈਂਕ 'ਚ ਆਏ ਸੀ ਜੀ, ਸਾਨੂੰ 11 ਵਜੇ ਦਾ ਟਾਈਮ ਦਿੱਤਾ ਸੀ। ਹੁਣ ਕਹਿੰਦੇ ਵੀ ਕੱਲ ਨੂੰ ਮਿਲਣਗੇ, ਅੱਜ ਨਹੀਂ ਮਿਲਣੇ ਹੈਗੇ।
ਹੋਰ ਕੀ ਸਮੱਸਿਆ ਆ ਰਹੀ ਹੈ ਬੈਂਕ 'ਚ?
ਸਮੱਸਿਆ ਹੁਣ ਦੇਖ ਲਓ ਤੁਸੀਂ, ਨਾ ਪੱਖੇ ਆ ਨਾ ਪਾਣੀ ਆ।
ਬੁਰਾ ਹਾਲ ਆ ਇੱਥੇ, ਨਾ ਏਸੀ ਚੱਲਦਾ।
ਅੰਦਰ ਕਿੰਨਾ ਕੁ ਰਸ਼ ਹੈ ਇਸ ਟਾਈਮ?
ਰਸ ਬਹੁਤ ਆ, 200-300 ਬੰਦਾ ਹੋਊਗਾ।
ਫਿਰ ਤੁਸੀਂ ਕੱਦੇ ਕੇ ਬੈਠੇ ਹੋ ਤੁਸੀਂ?
ਅਸੀਂ ਕੱਦੇ ਬੈਠੇ ਆ ਵੀਰ ਜੀ।
ਗਰਮੀ ਲੱਗ ਰਹੀ ਹੈ?
ਗਰਮੀ ਤਾਂ ਲੱਗਦੀ ਹੋਈ ਆ, ਹੁਣ ਗਰਮੀ ਮਾਰੇ ਬਾਹਰ ਨਿਕਲੇ ਆ।
ਪਾਣੀ ਮਿਲਿਆ ਜੀ?
ਪਾਣੀ ਪੀਣਾ, ਹੋਰ ਪਾਣੀ ਦਾ ਤਰਸੇ ਪਏ ਆ। ਹਾਂ, ਟੂਟੀ ਤੋਂ ਪੀਵਾਂਗੇ ਹੁਣ, ਹੋਰ ਕੀ ਕਰਨਾ।
ਅੰਦਰ ਪ੍ਰਬੰਧ ਹੈ ਨਹੀਂ?
ਨਾ ਜੀ, ਕੋਈ ਪ੍ਰਬੰਧ ਨਹੀਂ ਹੈਗਾ।
ਠੀਕ।